ਤੁਹਾਨੂੰ ਪਤਾ ਵਾ, ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਮੋਰਚਾ ਲੱਗਾ ਹੋਇਆ, ਉਹਨੂੰ ਸੰਤਾਲੀਵਾਂ ਦਿਨ ਹੋ ਗਿਆ। ਇਹਨਾਂ ਦਿਨਾਂ ਵਿੱਚ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ, ਕਾਰਪੋਰੇਟਾਂ ਨੂੰ ਖੁਸ਼ ਕਰਨ ਵਾਸਤੇ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੀਆਂ ਛੱਬੀ ਮਾਰਕੀਟ ਕਮੇਟੀਆਂ ਨੂੰ ਭੰਗ ਕਰ ਦਿੱਤਾ ਹੈਗਾ ਔਰ ਉਹਨਾਂ ਦਾ ਸਾਰਾ ਕਾਰੋਬਾਰ, ਜਿਹੜੇ ਨੌ ਸੈਲੋ ਗੋਦਾਮਾਂ ਦੇ ਕਾਰਪੋਰੇਟਾਂ ਦੇ ਮਾਲਕ ਆ, ਉਹਨਾਂ ਨੂੰ ਕਣਕ ਦੋ ਹਜ਼ਾਰ ਤੇਈ ਚੌਵੀ ਦੀ ਕਣਕ ਖਰੀਦਣ ਦਾ, ਸਟੋਰ ਕਰਨ ਦਾ, ਵੇਚਣ ਦਾ ਅਧਿਕਾਰ ਦਿੱਤਾ। ਜਿਹੜੇ ਕਾਲੇ ਕਾਨੂੰਨ ਆਏ ਸੀ ਦੇਸ਼ ਵਿੱਚ, ਉਹ ਉਹ ਇਹੀ ਕੁਝ ਕਹਿੰਦੇ ਸੀ ਵੀ ਜਿਹੜੀਆਂ ਸਾਡੀਆਂ ਮੰਡੀਆਂ ਵਾ, ਉਹ ਕਾਰਪੋਰੇਟਾਂ ਦਾ ਪ੍ਰਾਈਵੇਟ ਯਾਰਡ ਬਣ ਜਾਣਗੇ। ਹੁਣ ਯਾਰਡ ਬਣਾਤੇ ਕਾਰਪੋਰੇਟਾਂ ਦੇ। ਇਹ ਵਾਹਿਦ ਮੁੱਖ ਮੰਤਰੀ ਆ ਜਿਨਨੇ ਪੰਜਾਬੀਆਂ ਦੀ, ਕਿਸਾਨਾਂ ਮਜ਼ਦੂਰਾਂ ਦੀ ਪਿੱਠ 'ਚ ਛੁਰਾ ਮਾਰਿਆ ਅੱਜ, ਜਿਹੜੇ ਕਹਿੰਦੇ ਸੀ ਵਫਾਦਾਰ ਕਿਸਾਨਾਂ ਦੇ। ਔਰ ਅਸੀਂ ਆਉਣ ਵਾਲੇ ਸਮੇਂ 'ਚ ਫੈਸਲਾ ਕਰਾਂਗੇ ਇਹ ਆਮ ਆਦਮੀ ਪਾਰਟੀ ਬਾਰੇ, ਭਗਵੰਤ ਮਾਨ ਸਰਕਾਰ ਬਾਰੇ। ਅੱਜ ਸਾਡੀ ਜਥੇਬੰਦੀ ਪੂਰੇ ਪੰਜਾਬ ਵਿੱਚ ਕੱਲ੍ਹ ਵੀ ਪੁਤਲੇ ਫੂਕੇ, ਅੱਜ ਵੀ, ਕੱਲ੍ਹ ਵੀ ਫੂਕੂਗੀ। ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਰਹੀ ਹੈਗੀ ਔਰ ਫੈਸਲਾ ਕਰਾਂਗੇ ਵੀ ਆਮ ਆਦਮੀ ਪਾਰਟੀ ਨਾਲ ਅਗਾਂਹ ਕੀ ਵਿਹਾਰ ਕਰਨਾ, ਭਗਵੰਤ ਮਾਨ ਸਰਕਾਰ ਦੇ ਖਿਲਾਫ ਕੀ ਫੈਸਲੇ ਲੈਣੇ। ਇਹ ਵੀ ਫੈਸਲੇ ਆਪਣੀ ਜਥੇਬੰਦੀ ਕਰੂਗੀ ਵੀ ਇਹ ਸੈਲੋ ਚੱਲਣ ਦੇਣੇ ਆ ਕਿ ਨਹੀਂ ਚੱਲਣ ਦੇਣੇ। ਆਪਾਂ ਸਾਫ਼ ਵਾਰਨਿੰਗ ਦਿੰਨੇ ਇੱਥੋਂ ਵੀ ਜੇ ਇਹਦਾ ਨੋਟੀਫਿਕੇਸ਼ਨ ਰੱਦ ਨਾ ਕੀਤਾ ਗਿਆ, ਜੋ ਫੈਸਲਾ ਕਰ ਗਿਆ, ਔਰ ਵੱਡੇ ਆਉਣ ਵਾਲੇ ਸਮੇਂ ਸੰਘਰਸ਼ ਭਗਵੰਤ ਮਾਨ ਸਰਕਾਰ ਦੇ ਖਿਲਾਫ ਵੀ, ਜਿੱਥੇ ਦਿੱਲੀ ਦਾ ਅੰਦੋਲਨ ਚੱਲ ਰਿਹਾ, ਉਹਦੇ ਨਾਲ ਇਹਨਾਂ ਦੇ ਖਿਲਾਫ ਵੀ ਬੋਲਾਂਗੇ। ਤੁਸੀਂ ਆਪਣੀ ਸਰਕਾਰ ਟੁੱਟਣ ਦੇ ਡਰ ਨਾਲ ਪੰਜਾਬੀਆਂ ਦਾ ਬੇੜਾ ਗਰਕ ਕਰ ਦਿਓ, ਪੰਜਾਬ ਨੂੰ ਕਾਰਪੋਰੇਟਾਂ ਦੇ ਗਹਿਣੇ ਪਾ ਦਿਓ। ਕਿਹਨੇ ਕਿਹਾ? ਵੋਟਾਂ ਤੇ ਇਹਨਾਂ ਨੇ ਪਾਉਣੀਆਂ ਨਾ। ਹੁਣ ਤੁਸੀਂ ਪਿੰਡਾਂ 'ਚ ਗਾਂਹ ਤੁਹਾਨੂੰ ਵੀ ਵੜਨ ਦੇਣਾ ਕਿ ਨਹੀਂ ਵੜਨ ਦੇਣਾ, ਇਹ ਫੈਸਲਾ ਜਥੇਬੰਦੀ ਕਰੂਗੀ। ਇਸ ਕਰਕੇ ਜਿਹੜਾ ਫੈਸਲਾ ਕੀਤਾ ਗਾ ਅੱਜ ਮੰਡੀਆਂ ਮਾਰਕੀਟ ਕਮੇਟੀਆਂ ਦੇ ਮੁਲਾਜ਼ਮਾਂ ਨੂੰ ਵੀ ਕਹਿਣਾ ਵੀ ਜੇ ਨੌਕਰੀ ਬਚਾਉਣੀ ਆ ਤੇ ਸੜਕਾਂ ਤੇ ਆ ਜਾਓ। ਆੜ੍ਹਤੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦੇ ਆ ਵੀ ਜੇ ਆਪਣਾ ਆੜ੍ਹਤੀ ਕਿੱਤਾ ਬਚਾਉਣ ਦਾ ਕਿਤੇ ਮਾੜਾ ਮੋਟਾ ਮਨ 'ਚ ਹੈਗਾ ਵੀ ਮੰਡੀਆਂ ਬਚੀਆਂ ਰਹਿਣ, ਤੇ ਮੂੰਹ ਖੋਲ ਕੇ ਬਾਹਰ ਆ ਜਾਓ, ਸ਼ਾਇਦ ਬਚ ਜਾਈਏ। ਇਹ ਸਿੱਧੀਆਂ ਕਾਰਪੋਰੇਟਾਂ ਨਾਲ ਜੁੜੀਆਂ ਹੋਈਆਂ ਸੈਲੋ ਗੋਦਾਮ, ਸਤੱਤਰ ਸੈਲੋ ਗੋਦਾਮ ਆ, ਨੌ ਹੁਣ ਖੋਲ੍ਹੇ ਜਾ ਰਹੇ, ਕੁਝ ਪਹਿਲੋਂ ਖੋਲ੍ਹ ਦਿੱਤੇ। ਇਹ ਪੰਜਾਬ ਦਾ ਪੂਰਾ ਮੰਡੀਕਰਨ, ਮੰਡੀ ਬੋਰਡ ਜਿਹੜਾ ਪੰਜਾਬ ਤੇ ਹਰਿਆਣੇ ਦੇ ਵਿੱਚ ਪੂਰੇ ਏਸ਼ੀਆ ਨਾਲੋਂ ਸਭ ਤੋਂ ਵਧੀਆ ਸਾਡਾ ਢਾਂਚਾ ਵਾ, ਉਹਨੂੰ ਤੋੜਨ ਦੀਆਂ ਤਿਆਰੀਆਂ ਹੋ ਰਹੀਆਂ ਔਰ ਪੂਰੀ ਤਰ੍ਹਾਂ ਕਾਰਪੋਰੇਟ ਨੂੰ ਖੁਸ਼ ਕਰਨ ਵਾਸਤੇ ਭਗਵੰਤ ਮਾਨ ਸਰਕਾਰ ਇਹ ਫੈਸਲਾ ਕਰ ਰਹੀ ਆ।